ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਫਰੀਦਕੋਟ ਤੋਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਆ, ਜਿਹੜੇ ਕਿ ਪਤਨੀ ਨੇ ਆਪਦੇ ਆਸ਼ਿਕ ਦੇ ਨਾਲ ਰਲ ਕੇ ਆਪਣੀ ਪਤੀ ਦਾ ਕਤਲ ਕਰ ਦਿੱਤਾ। ਜਿਹੜਾ ਕਿ ਕੁਝ ਚਿਰ ਪਹਿਲਾਂ ਉਹਨਾਂ ਨੇ ਆਪਦੀ ਭੈਣ ਨੂੰ ਵੀ ਇਹ ਗੱਲ ਦੱਸੀ ਸੀ ਵੀ ਮੈਨੂੰ ਖਤਰਾ ਗਾ, ਵੀ ਮੇਰੇ ਪਤਨੀ ਤੋਂ ਮੈਨੂੰ ਖਤਰਾ ਗਾ। ਹਾਲਾਂਕਿ ਉਹਨਾਂ ਨੇ ਬੁਟੀਕ ਵੀ ਖੋਲ੍ਹ ਕੇ ਦਿੱਤੀ ਸੀ ਉਹਨਾਂ ਨੂੰ, ਬਹੁਤ ਵਧੀਆ ਕੰਮ ਚੱਲਦਾ ਸੀ, ਪੈਸਾ ਧੇਲੀ ਬਹੁਤ ਸੀਗਾ ਉਹਦੇ ਕੋਲੇ, ਹੱਥ ਸੀਗਾ ਸਾਰਾ ਕੁਛ। ਹਾਂ ਕਿ ਜੇ ਵਿਚਾਰਾ ਉਹ ਪਹਿਲਾਂ ਹੀ ਹੈ ਨਾ ਇਸ ਗੱਲ 'ਤੇ ਗੌਰ ਕਰ ਲੈਂਦਾ ਤਾਂ ਅੱਜ ਉਹਦੀ ਜਾਨ ਬਚ ਰਹਿੰਦੀ। ਤੇ ਆਪਾਂ ਸੁਣਾਉਂਦੇ ਤੁਹਾਨੂੰ ਵੀਡੀਓ, ਅੱਗੇ ਦੀ ਆਪਾਂ ਗੱਲਬਾਤ ਕਰਦੇ ਹਾਂ ਫੇਰ।
ਗੁਰਵਿੰਦਰ ਦੇ ਮਾਸੜ ਸਾਡੇ ਨਾਲ ਨੇ, ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਭਾਈ ਸਾਹਿਬ, ਬਹੁਤ ਹੀ ਮੰਦਭਾਗੀ ਇਹ ਘਟਨਾ ਵਾਪਰੀ ਹੈ। ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਸਰਕੂਲੇਟ ਹੋ ਰਹੀਆਂ ਨੇ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਪੁਲਿਸ ਨੇ ਵੀ ਆਪਣੀ ਸਟੋਰੀ ਦੱਸੀ ਹੈ, ਪੁਲਿਸ ਨੇ ਜਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਦੱਸਿਆ ਹੈ। ਅਸਲ ਦੇ ਵਿੱਚ ਪਰਿਵਾਰ ਨੂੰ ਕਹਾਣੀ ਕੀ ਪਤਾ ਹੈ ਕਿ ਗੁਰਵਿੰਦਰ ਨੂੰ ਡਾਊਟ ਹੈਗਾ ਸੀ ਇਸ ਤਰ੍ਹਾਂ ਦਾ ਕਿ ਉਹਦੀ ਘਰਵਾਲੀ ਉਸ ਨੂੰ ਮਰਵਾ ਸਕਦੀ ਹੈ? ਇਸ ਤਰ੍ਹਾਂ ਦੀ ਜਾਣਕਾਰੀ ਉਹਨੇ ਆਪਦੀ ਸਿਸਟਰ ਨੂੰ ਜਾਂ ਆਪਦੇ ਪਰਿਵਾਰ ਨੂੰ ਦਿੱਤੀ ਸੀ?
ਇਹ ਪਤਾ ਲੱਗਿਆ ਕੁਝ ਸਮਾਂ ਪਹਿਲਾਂ ਗੁਰਵਿੰਦਰ ਨੇ ਆਪਦੀ ਸਿਸਟਰ ਨੂੰ ਕੁਝ ਦੱਸਿਆ ਸੀ ਵੀ ਐਂ ਕਰਕੇ ਵੀ ਮੇਰਾ ਮਨ ਨਹੀਂ ਲੱਗਦਾ ਜਾਂ ਵੀ ਮੈਨੂੰ ਕੋਈ ਖਤਰਾ ਲੱਗਦਾ, ਪਰ ਇਹ ਨਹੀਂ ਪਤਾ ਵੀ ਅਗਾਂਹ ਸਿਸਟਰ ਨੇ ਵੀ ਉਹ ਬਾਈ ਕੁਲਦੀਪ ਨਾਲ ਇਹ ਜਾਂ ਗੁਰਵਿੰਦਰ ਦੇ ਫਾਦਰ ਮਦਰ ਨਾਲ ਇਹ ਗੱਲ ਸਾਂਝੀ ਕੀਤੀ ਕਿ ਨਹੀਂ। ਪਰ ਉਹਨੇ ਦੱਸਿਆ ਜ਼ਰੂਰ ਸੀ ਵੀ ਮੈਨੂੰ ਖਤਰਾ ਲੱਗਦਾ ਵੀ ਉਹ ਵੀ ਗੱਲਾਂ ਬਾਤਾਂ ਤੋਂ ਉਹਨੂੰ ਸ਼ੱਕ ਪੈ ਗਿਆ ਸੀ ਵੀ ਮੇਰੇ ਨਾਲ ਵੀ ਮੇਰਾ ਨੁਕਸਾਨ ਕਰਾ ਸਕਦੀ ਹੈ।
ਅੱਛਾ, ਗੁਰਵਿੰਦਰ ਨੂੰ ਇਸ ਤਰ੍ਹਾਂ ਦਾ ਪਤਾ ਸੀਗਾ ਕਿ ਉਹਦੀ ਘਰਵਾਲੀ ਦਾ ਬਾਹਰ ਅਫੇਅਰ ਚੱਲਦਾ ਕਿਸੇ ਦੇ ਨਾਲ?
ਤੇ ਉਹ ਪਤਾ ਸੀ ਤਾਂ ਤਾਂ ਉਹਨੂੰ ਇਹਨਾਂ ਗੱਲਾਂ ਤੋਂ ਜਦੋਂ ਉਹਨੂੰ ਬੈਂਕ 'ਚ ਜੌਬ ਜਾਂਦਾ ਸੀ ਜਾਂ ਪਿੱਛੋਂ ਕੋਈ ਕੰਮ ਬੁਟੀਕ 'ਚ ਲੋਕ ਦੱਸਦੇ ਸੀ ਪਿੰਡ ਦੇ ਵੀ ਐਂ ਵੀ ਉਹਨੂੰ ਸ਼ੱਕ ਪੈ ਗਿਆ ਸੀ ਜਿਹੜਾ ਇੱਥੋਂ ਜਿਹੜਾ, ਤਾਂ ਹੀ ਉਹਨਾਂ ਨੇ ਇਹ ਆਖਿਆ ਵੀ ਸਾਡੇ ਰਾਹ ਦਾ ਰੋੜਾ ਇਹਨੂੰ ਖਤਮ ਕਰੀਏ।
ਅੱਛਾ, ਘਰ ਵਾਲੀ ਨੂੰ ਬੁਟੀਕ ਵੀ ਖੁਲ੍ਹਾ ਕੇ ਦਿੱਤਾ ਇਹਨਾਂ ਨੇ, ਕਹਿੰਦੇ ਕਿ ਘਰ ਵਾਲੀ ਨੂੰ ਪੁੱਤਾਂ ਤਰ੍ਹਾਂ ਰੱਖਦੇ ਸੀਗੇ ਉਹਦੇ ਸਹੁਰੇ।
ਹਾਂ, ਵੀ ਜਦੋਂ ਪਹਿਲੇ ਦਿਨ ਆ ਗਈ ਸੀ ਉਹਨੇ ਮੇਰਾ ਦੋ ਪੁੱਤ ਆ, ਵੀ ਇੱਕ ਵੀ ਇਹ ਵੀ ਮੇਰਾ ਪੁੱਤ ਹੀ ਆ, ਨੂੰਹ ਨਹੀਂ ਮੇਰਾ ਪੁੱਤ ਹੀ ਆ, ਵੀ ਉਹਨੂੰ ਨੂੰਹ ਨਹੀਂ ਸਮਝਿਆ ਸੀ, ਉਹਨੂੰ ਉਹਦਾ ਪੁੱਤ ਹੀ ਸਮਝਦੇ ਸੀ। ਪਰ ਉਹ ਰੌਲਾ ਇਹ ਵੀ ਉਹਨਾਂ ਨੂੰ, ਇਹਨਾਂ ਨੂੰ ਸ਼ਰੀਫ ਬੰਦਿਆਂ ਨੂੰ ਇਹ ਨਹੀਂ ਪਤਾ ਸੀ ਵੀ ਇਹਦੇ ਮਨ 'ਚ ਕੀ ਆ, ਵੀ ਇੰਨਾ ਸਾਡਾ ਨੁਕਸਾਨ ਹੋ ਜਾਊਗਾ। ਪਰ ਉਹ ਚਲੋ ਇਹ ਤਾਂ ਮਾੜੀ ਗੱਲ ਨਹੀਂ ਜੇ ਆਪਾਂ ਘਰੇ ਆਪਾਂ ਨੂੰਹ ਵਿਆਹ ਕੇ ਲਿਆਉਣੇ ਆ, ਆਪਾਂ ਧੀ ਕਹਿ ਦਿਓ ਜਾਂ ਪੁੱਤ ਕਹਿ ਦਿਓ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡਾ ਸਾਰਾ ਘਰ ਹੀ ਬਰਬਾਦ ਕਰ ਜੂਗੀ।
ਔਰ ਇਹ ਆਪਸ ਦੇ ਵਿੱਚ ਰਿਲੇਸ਼ਨ ਠੀਕ ਸੀਗਾ ਪਤੀ ਪਤਨੀ ਦਾ ਇਹਨਾਂ ਦਾ, ਗੁਰਵਿੰਦਰ ਦਾ ਔਰ ਰੁਪਿੰਦਰ ਕੌਰ ਦਾ?
ਹੁਣ ਪਤਾ ਲੱਗਦਾ ਵੀ ਇਹ ਕੁਝ ਸਮੇਂ ਤੋਂ ਵੀ ਮਨ ਮੁਟਾਵ ਰਹਿੰਦਾ ਸੀ, ਅੱਡ ਪੈਂਦੇ ਸੀ।
ਅੱਡ ਅੱਡ ਕਮਰੇ।
ਹਾਂ, ਵੀ ਦੱਸਦੇ ਵੀ ਗੱਲਾਂ ਬਾਤਾਂ ਹੁਣ ਨਿਕਲਦੀਆਂ ਵੀ ਕਿਉਂਕਿ ਇੱਥੇ ਇਹ ਦੋਵੇਂ ਜਾਣੇ ਸੀ, ਕਿਉਂਕਿ ਬਾਈ ਤੇ ਭੈਣ ਉੱਥੇ ਬਾਹਰ ਸੀ, ਇੱਥੇ, ਹਾਂ, ਕੈਨੇਡਾ ਸੀ, ਇਹ ਦੋਵੇਂ ਜਾਣੇ ਇੱਥੇ ਰਹਿੰਦੇ ਸੀ। ਤੇ ਇਹ ਹੁਣ ਹੌਲੀ ਹੌਲੀ ਪਤਾ ਲੱਗਦਾ ਵੀ ਕਿਉਂਕਿ ਬੰਦਾ ਸ਼ਰੀਫ ਬਾਹਲਾ ਹੋਣ ਕਰਕੇ ਆਪਦੀ ਗੱਲ ਕਿਸੇ ਨਾਲ ਦੱਸ ਨਹੀਂ ਸਕਿਆ, ਜੇ ਕਿਸੇ ਨਾਲ ਸ਼ੇਅਰ ਕਰਦਾ ਤੇ ਸ਼ਾਇਦ ਅੱਜ ਬਚ ਜਾਂਦਾ।
ਇਹ ਵੀ ਹੁੰਦਾ ਨਾ ਕਿ ਸ਼ਾਇਦ
ਹਾਂਜੀ, ਤੁਸੀਂ ਵੀਡੀਓ ਸੁਣ ਹੀ ਲੈਤੀ ਹੋਊਗੀ। ਇਹਨਾਂ ਦੇ ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਇਹ 'ਤੇ ਵਿਸ਼ਵਾਸ ਸੀਗਾ ਜਿਹੜੀ ਕਿ ਉਹ ਮੁੰਡੇ ਦੀ ਮਾਤਾ ਸੀ, ਉਹਨਾਂ ਦਾ ਕਹਿਣਾ ਸੀ ਵੀ ਸਾਡਾ ਇੱਕ ਪੁੱਤ ਨਹੀਂ, ਸਾਡੇ ਦੋ ਪੁੱਤ ਆ, ਵੀ ਇਹ ਵੀ ਸਾਡਾ ਪੁੱਤ ਹੀ ਹੈ ਜਿਹੜੀ ਅਸੀਂ ਨੂੰਹ ਬਣਾ ਕੇ ਲਿਆਏ ਆ। ਪਰ ਇਹਨੇ ਇੰਨਾ ਵਿਸ਼ਵਾਸਘਾਤ ਕੀਤਾ ਜਿਹੜਾ ਹੈ ਨਾ, ਇੰਨਾ ਵਿਸ਼ਵਾਸ ਕਰਨਾ ਕਿਸੇ 'ਤੇ ਗਲਤ ਨਹੀਂ ਹੈਗਾ, ਪਰ ਫਿਰ ਵੀ ਆਪਾਂ ਅੱਖਾਂ ਖੋਲ੍ਹੋ ਵੀ ਸਮਝੋ ਅਗਲੇ ਨੂੰ ਵੀ ਕੀ ਕਰ ਰਿਹਾ ਤੇ ਕੀ ਨਹੀਂ ਕਰ ਰਿਹਾ। ਆਪਾਂ ਇੰਨਾ ਅੱਖਾਂ ਮੀਚ ਕੇ ਵਿਸ਼ਵਾਸ ਕਰਨਾ ਜਿਹੜਾ ਬਹੁਤ ਜ਼ਿਆਦਾ ਗਲਤ ਆ। ਉਹ ਮੁੰਡੇ ਨੂੰ, ਗੁਰਵਿੰਦਰ ਸਿੰਘ ਨੂੰ ਪਤਾ ਵੀ ਲੱਗ ਰਿਹਾ ਸੀਗਾ ਵੀ ਹੋਟਲਾਂ ਦੇ ਵਿੱਚ ਜਾਂਦੀ ਆ, ਆਪਦੇ ਆਸ਼ਕ ਨਾਲ ਮਿਲ ਕੇ ਉੱਥੇ ਰਾਤਾਂ ਵੀ ਕੱਟਦੀ ਆ। ਤੇ ਜਿਹੜਾ ਕਿ ਇੰਨਾ ਵਿਸ਼ਵਾਸ ਕਰਨਾ ਬਹੁਤ ਜ਼ਿਆਦਾ ਗਲਤ ਆ। ਉਹਨੇ ਥੋੜ੍ਹਾ ਚਿਰ ਪਹਿਲਾਂ ਕੁਛ ਦੱਸਿਆ ਸੀ ਆਪਦੀ ਭੈਣ ਨੂੰ, ਉਹਨੇ ਪਤਾ ਨਹੀਂ ਆਪਦੇ ਮਾਂ ਪਿਓ ਨਾਲ ਗੱਲ ਕੀਤੀ ਵੀ ਕਿ ਨਹੀਂ ਕੀਤੀ। ਅਗਰ ਜੇ ਉਹ ਗੱਲ ਕਰ ਦਿੰਦੇ ਤੇ ਅੱਜ ਜਿਹੜੀ ਉਹ ਕੁੜੀ ਨੇ ਕੋਲੇ ਗੱਲ ਕੀਤੀ ਸੀ ਗੁਰਵਿੰਦਰ ਸਿੰਘ ਨੇ, ਵੀ ਜੇ ਉਹ ਭੈਣ ਉਹਦੀ ਦੱਸ ਦਿੰਦੀ ਆਪਦੇ ਮਾਂ ਪਿਓ ਕੋਲੇ, ਤਾਂ ਅੱਜ ਖਾਣੀ ਉਹਨਾਂ ਦੇ ਵਿੱਚ ਹੋਣਾ ਸੀਗਾ। ਤੇ ਹੁਣ ਉਹਨਾਂ ਦੇ ਪਰਿਵਾਰ ਦਾ ਕਹਿਣਾ ਗਾ ਵੀ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਇਹੋ ਜਿਹੀ ਜਨਾਨੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹੋ ਜਿਹੇ ਬਹੁਤ ਜ਼ਿਆਦਾ ਕਾਂਡ ਸਾਹਮਣੇ ਆਉਂਦੇ ਨੇ। ਨਿੱਤ ਨਵੀਂ ਕੋਈ ਇਹੋ ਜਿਹੀ ਸੁਣਨ ਨੂੰ ਮਿਲਦੀ ਆ ਖਬਰ, ਜਿਹੜੀ ਕਿ ਲੋਕਾਂ ਨੂੰ ਕੁਛ ਨਹੀਂ ਦੀਂਹਦਾ ਹੈਗਾ ਵੀ ਇਹ ਕੋਈ ਆਪਣਾ ਜਾਂ ਕੋਈ ਬੇਗਾਨਾ ਗਾ। ਪਤਾ ਨਹੀਂ ਦੁਨੀਆ ਜਾਈ ਕਿਹੜੇ ਪਾਸੇ ਨੂੰ ਜਾਂਦੀ ਹੈ। ਆਪਣੇ ਦੀ ਵੀ ਕਿਸੇ ਨੂੰ ਪਛਾਣ ਹੀ ਨਹੀਂ ਹੈਗੀ। ਜਿਹੜਾ ਕਿ ਹਨਾ ਇੰਨੇ ਚਾਵਾਂ ਲਾਡਾਂ ਨਾਲ ਵਿਆਹੁੰਦੇ ਹਾਂ ਆਪਾਂ ਧੀਆਂ ਪੁੱਤਾਂ ਨੂੰ, ਤੇ ਜਦੋਂ ਉਹੀ ਆਪਣੇ ਧੀਆਂ ਪੁੱਤਾਂ ਦਾ ਕਾਲ ਬਣ ਜਾਂਦੇ ਨੇ, ਤੇ ਫਿਰ ਇਹੋ ਜਿਹਿਆਂ ਨੂੰ ਤਾਂ ਫਿਰ ਫਾਂਸੀ ਦੀ ਸਜ਼ਾ ਹੀ ਹੋਣੀ ਚਾਹੀਦੀ ਆ। ਤੇ ਉਹਦੇ ਪਰਿਵਾਰ ਵਾਲਿਆਂ ਦਾ ਵੀ ਕਹਿਣਾ ਗਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹੋ ਜਿਹੀ ਨੂੰ ਕੋਈ ਆਜ਼ਾਦੀ ਦਾ ਹੱਕ ਨਹੀਂ ਹੈਗਾ, ਜਿਹੜਾ ਕਿ ਇੱਕ ਬੇਕਸੂਰ ਦੀ ਜਾਨ ਲੈ ਲਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਜੀ।